ਜੀਤੀ ਬਾਬੇ ਵੱਲ ਨੂੰ।
ਆ ਲੈ, ਉਹ ਲੈ, ਉਹ ਤਾਂ ਕਿਸੇ ਹੋਰ ਪਾਸੇ ਚਲ ਗਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਜਿਹੜਾ ਅੱਜ ਦਾ ਆਪਣਾ ਵਲੌਗ ਹੈ ਬਹੁਤ ਜ਼ਿਆਦਾ ਫਨੀ ਹੋਣ ਵਾਲਾ, ਤੇ ਥੋੜਾ ਜਿਹਾ ਟਾਈਮ ਤੱਕ ਆਪਣਾ ਜਿਹੜਾ ਵਲੌਗ ਆਪਾਂ ਕਰਨਾ ਸਟਾਰਟ, ਕਿਉਂਕਿ ਅਸੀਂ ਕਰਦੇ ਇੱਥੇ ਸਮੋਸਿਆਂ ਦੀ ਵੇਟ। ਤੇ ਅੱਜ ਦਾ ਜਿਹੜਾ ਆਪਾਂ ਬੀਬੀਆਂ ਦੇ ਵਿੱਚ ਮੁਕਾਬਲਾ ਕਰਾਉਣਾ ਹੈ, ਤੇ ਦੇਖਦੇ ਆਂ ਵੀ ਕੌਣ ਜਿੱਤਦਾ ਕੌਣ ਹਾਰਦਾ। ਜਿਹੜੀ ਬੀਬੀ ਜਿੱਤ ਗਈ ਉਹਦਾ ਸਮੋਸਾ। ਮੀਨਸ ਕਿ ਇਹ ਜਿਹੜਾ ਆਪਣੀ ਗੇਮ ਹੈ ਉਹ ਹੈਗੀ ਇਦਾਂ ਕਿ ਆਪਾਂ ਜਿਹੜੀ ਬੋਤਲ ਆ ਇਹਨੂੰ ਆਪਾਂ ਫਲਿੱਪ ਕਰਨਾ ਆ, ਤੇ ਉਹ ਜਿਹਦੀ ਬੋਤਲ ਇਦਾਂ ਖੜੀ ਰਹਿ ਗਈ ਉਹਨੂੰ ਸਮੋਸਾ ਮਿਲਣਾ ਆ। ਠੀਕ ਆ ਜੀ, ਹਲੇ ਸਾਡੇ ਸਮੋਸੇ ਨਹੀਂ ਆਏ, ਸਮੋਸਿਆਂ ਦੀ ਕਰਦੇ ਵੇਟ ਤੇ ਫਿਰ ਕਰਦੇ ਵਲੌਗ ਸਟਾਰਟ। ਤੇ ਸਾਰੇ ਜਣੇ ਵਲੌਗ ਦੇ ਨਾਲ ਬਣੇ ਰਹੋ ਤੇ ਜਰੂਰ ਐਂਡ ਤੱਕ ਦੇਖਿਓ, ਜੇ ਵਧੀਆ ਲੱਗੇ ਤਾਂ ਸ਼ੇਅਰ ਜਰੂਰ ਕਰਿਓ। ਠੀਕ ਆ ਜੀ। ਬਾਰੀਆਂ ਸਮੋਸੇ ਤਾਂ ਆ ਲੈਣ ਦੋ। ਅੱਛਾ, ਪ੍ਰੈਕਟਿਸ ਤਾਂ ਕਰ ਲਓ।
ਘੁਮਾ ਕੇ ਮਾਰ ਜੀਤੀ ਬਾਬੇ ਵੱਲ ਨੂੰ।
ਆ ਲੈ, ਉਹ ਲੈ, ਉਹ ਤਾਂ ਕਿਸੇ ਹੋਰ ਪਾਸੇ ਚਲ ਗਈ। ਬੋਤਲ ਤਾਂ ਕਿਸੇ ਹੋਰ ਪਾਸੇ ਹੀ ਜਾਣ ਡਈ ਆ।
ਦੇਖੀ ਤਾਂ ਮੈਂ ਬਚਾਉਂਦੀ ਬਹਿਰੀਨ।
ਇਹ ਕਹਿੰਦੇ ਸਿੱਧੀ ਨਹੀਂ ਖੜੀ ਕਰਨੀ।
ਕਹਿਣਾ ਸੀ
ਬੋਤਲ ਖੜਨੀ ਚਾਹੀਦੀ, ਚਾਹੇ ਪੁੱਠੀ ਹੋਵੇ ਚਾਹੇ ਸਿੱਧੀ ਹੋਵੇ।
ਹੈ ਕਹਿਣ ਕਹਿਣਾ ਸੀ ਬੋਤਲਾਂ ਤੋਂ ਤੰਗ ਬਹੁਤ ਵਾ, ਤਾਂ ਹੀ ਮੁੰਦੀ ਰੱਖੀ ਹੋਵਾ।
ਹਾਂਜੀ, ਸਹੀ ਗੱਲ ਆ, ਬੋਤਲਾਂ ਸਾਡੇ ਤਾਂ ਢੇਰ ਬਥੇਰੇ ਲੱਗੇ ਹੁੰਦੇ। ਇਹ ਆ ਲੈ, ਆਹੋ,
ਉਹ ਜਿਆਦੇ ਉੱਚੀ ਮਾਰੋ ਫੇਰ ਨਹੀਂ ਨੰਬਰ ਲੈ ਗਈ ਆ।
ਇਹ
ਆ ਗਿਆ।
ਆ ਗਿਆ, ਖੜ ਗਈ। ਚਲੋ ਦੀ ਤੁਸੀਂ ਦੇਖੋ ਕਰਕੇ।
ਮੇਰੇ ਤੋਂ ਤਾਂ ਕੁਝ ਵੀ ਨਹੀਂ ਹੋਣਾ।
ਲੈ ਮਾੜੇ ਜਿਹਾ ਦੇਖੋ ਤਾਂ ਟਰਾਈ ਕਰਕੇ, ਫੇਰ ਕਹੂੰਗੇ ਜੀ ਮੈਨੂੰ।
ਚੱਲ ਭੂਆ ਤੂੰ ਤਾਂ ਕਰ ਇੱਕ ਵਾਰੀ ਤਾਂ ਕਰ।
ਕੋਈ ਨੀ। ਆਹੋ, ਟਰਾਈ ਤਾਂ ਕਰੋ।
ਸਾਨੂੰ ਕੀ ਆਉਂਦਾ ਹੈ? ਚੱਲ
ਬਾਕੀ ਸਾਡੇ ਸਮੋਸੇ ਪਹੁੰਚ ਲੈਣ ਤੋਂ ਬਾਕੀ ਦਾ ਟਰਾਈਆਂ ਅਸੀਂ ਫੇਰ ਕਰਨੀਆਂ, ਹਲੇ ਤਾਂ ਆਪਾਂ ਉਹ ਕਰਦੇ ਆ, ਪ੍ਰੈਕਟਿਸ ਕਰਦੇ ਆ ਨਾ।
ਆ ਜਾ ਆ ਜਾ, ਸਮੋਸੇ ਆਉਣ ਤੋਂ ਪਹਿਲਾਂ ਪਹਿਲਾਂ ਆ ਜਾ।
ਦੀ ਚਲੋ ਤੁਸੀਂ। ਆਹੋ, ਆ ਫੋਨ ਸਿੱਟੀ ਜਾਂਦੇ ਥੱਲੇ।
ਸਮੋਸਿਆਂ ਦੇ ਬਾਅਦ ਫੋਨ ਹੀ ਨਾ ਖਿਲਾ ਲਿਓ।
ਜਿੰਨੇ ਦਾ ਜ਼ੋਰ ਲੱਗ ਜਾਣਾ। ਆ ਲੈ। ਦੀਦੀ ਤੁਸੀਂ ਵੀ ਦੇਖੋ, ਤੁਸੀਂ ਵੀ ਕਰੋ।
ਮੇਰੇ ਤੋਂ ਤਾਂ ਬਹੁਤ ਹੁੰਦੀ ਆ, ਦੇਖੀ ਤਾਂ। ਤੂੰ ਵੀ ਤਾਂ ਇੱਥੇ ਖੜੀ ਰਹਿ ਹੁਣ। ਮੈਂ ਤੂੰ ਐ ਹੀ ਨਹੀਂ ਹੁੰਦੀ ਨਾ।
ਲੈ, ਇੰਨੀ ਜ਼ਿਆਦਾ ਘੁਮਾਤੀ ਬੋਤਲ। ਮਾੜਾ ਜਿਹਾ ਜ਼ੋਰ ਨਾਲ ਇੱਥੋਂ ਫੜੋ ਉੱਤੋਂ। ਪਹਿਲਾਂ ਤਾਂ ਬੀਬੀਆਂ ਨੂੰ ਸਿਖਾਉਣਾ ਪੈਂਦਾ ਵੀ ਬੋਤਲ ਫੜਨੀ ਕਿੱਥੋਂ ਆ। ਇੱਥੋਂ ਫੜੋ, ਹਾਂ। ਤੇ ਆ ਲੈ।
ਸੋਨੂੰ ਚੱਲ ਤੇਰੀ ਵਾਰੀ ਆ ਗਈ।
ਆਹੋ।
ਰਹਿਣ ਦੇ ਫਿਰ, ਸਮੋਸੇ ਖਰਾਬ ਹੋ ਜਾਣੇ ਆ ਤਾਂ ਸਾਤੋਂ ਬੋਤਲ ਨਹੀਂ ਫੜਨੀ।
ਸਮੋਸੇ। ਇਹ ਚਾਚੀ ਕਹਿੰਦੀ ਜੋ ਮਰਜ਼ੀ ਹੋ ਜਾਏ, ਮੈਂ ਅੱਜ ਸਮੋਸੇ ਲੈ ਕੇ ਹੀ ਜਾਣੇ। ਮੰਮੀ, ਤੁਸੀਂ ਵੀ ਦੇਖੋ।
ਇਹ ਤਮਾਸ਼ਾ ਹੀ ਆ ਉੱਥੇ ਕੀ ਆ।
ਲਓ ਵੀ ਮੰਮੀ ਲੱਗੇ ਟਰਾਈ ਕਰਨ, ਹੁਣ ਦੇਖਦੇ ਆ ਵੀ ਅੱਜ ਸਮੋਸਾ ਮਿਲਦਾ ਕਿ ਨਹੀਂ।
ਕੈਚ ਕਰਦੇ ਆ।
ਆ ਮੰਮੀ, ਕੈਚ ਨਹੀਂ ਕਰਨੀ, ਖੜੀ ਕਰਨੀ ਬੋਤਲ। ਇਹ ਸਲੇਰਨ ਵਾਲੀਆਂ ਇਦਾਂ ਦੀਆਂ ਆ, ਇਹ ਸਲੇਰਨ ਵਾਲੀਆਂ ਕਹਿੰਦੀ ਸਾਨੂੰ ਬੋਤਲ ਨਹੀਂ ਸਿੱਟਣੀ ਆਉਂਦੀ।
ਤੇ ਦਿਓ ਵਾਲੀਆਂ ਨੇ।
ਆਹ ਤੇ ਦਿਓ ਵਾਲੀਆਂ ਸਿੱਟਦੀਆਂ।
ਅਸੀਂ ਦਿਓ।
ਅਸੀਂ ਤਾਂ ਆਪ ਨਹੀਂ ਦੇ ਵਾਲਦੇ।
ਆ ਜਾਓ, ਆ ਜਾਓ, ਆ ਜਾਓ, ਸਮੋਸਿਆਂ ਦੀ ਉਡੀਕ ਹੀ।
ਆ ਇੱਕ ਦਿਓ ਵਾਲ।
ਆਹੋ।
ਨਹੀਂ, ਅਸੀਂ ਹੁਣ ਦਿਓ ਵਾਲੀਆਂ।
ਚਲੋ ਵੀ।
ਸਾਨੂੰ ਕਿਉਂ ਕਿਹਾ ਸਲੇਰਨ ਵਾਲੀਆਂ ਹੈ?
ਇਹ ਹੱਥ ਲਾਉਂਦੇ ਆ ਨਾ। ਅੱਛਾ ਅੱਛਾ ਅੱਛਾ, ਚਲੋ ਆ ਜਾਓ ਜੀ, ਹੁਣ ਕਰੀਏ ਵਲੌਗ ਸਟਾਰਟ ਤੇ ਆਪਣੀਆਂ ਆਪਣੀਆਂ ਵਾਰੀਆਂ ਲਈਏ ਸਾਰੇ ਜਣੇ। ਰੈਡੀ ਆ ਸਾਰੇ ਜਣੇ? ਚਲੋ ਬਣਾਓ ਲਾਈਨ, ਲਾਈਨ ਵਾਈਜ਼ ਲੱਗ ਜਾਓ।
ਵੀ ਬਣਾਓ ਵਧੀਆ। ਚਲੋ ਚਲੋ।
ਆਹ।
ਇੱਕ ਇੱਕ ਵਾਰੀ, ਇੱਕ ਵਾਰੀ।
ਨਹੀਂ, ਦੋ ਦੋ ਵਾਰੀਆਂ ਦਈਏ ਸਾਰਿਆਂ ਨੂੰ।
ਕਿੱਦਾਂ ਕਿੱਦਾਂ ਮਤਲਬ?
ਮੈਨੂੰ ਤਾਂ ਅੱਧੀ ਕੁ ਦੇਣੀ ਆ।
ਚਲੋ ਦੋ ਦੋ ਵਾਰੀਆਂ ਦਿੰਨੇ ਆ ਸਾਰਿਆਂ ਨੂੰ, ਠੀਕ ਆ?
ਹਾਂ,
ਹਾਂ
ਆਪ ਜਾਏ ਇੱਕ ਵਾਰ, ਚਾਹੇ ਦੋ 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 ਵਾਰ, ਦੋ ਤੋਂ ਵੱਧ ਨਹੀਂ, ਦੋ ਵਾਰ।
ਹਾਂ, ਦੋ ਵਾਰੀ ਸਿੱਟਣੀ ਬੋਤਲ, ਠੀਕ ਆ? ਰੁਕ ਜਾਓ, ਰੁਕ ਜਾਓ, ਰੁਕ ਜਾਓ, ਦੁਬਾਰਾ।
ਅਸੀਂ ਨਾ ਸਿੱਟਣੀ ਆ ਤਾਂ ਸਭ ਸਿੱਟ ਹੋਣਾ।
ਚੱਲ ਵੀ ਸਾਰੇ ਬਣਾਈ। ਲਓ ਵੀ ਵਾਰੀ ਕਰੋ ਸਟਾਰਟ। ਇਹ ਦੋ ਹੋ ਗਈਆਂ।
ਦੋ ਹੋ ਗਏ।
ਉਹ ਤਿੰਨ ਰੱਖੋ, ਦੋ ਨਾਲ ਕੀ ਬਣਨਾ?
ਕੋਈ ਗੱਲ ਨਹੀਂ, ਨਹੀਂ ਦੋ।
ਦੋ ਵਾਰ, ਦੋ ਵਾਰੀ।
ਉਹ ਦੇ ਕਹਿੰਦੀ ਮੇਰੇ ਵਾਰੀ ਤਿੰਨ ਆ ਜਾਣ।
ਹੋ ਜਾ।
ਚੱਲ ਬੀਬੀ ਬਲਵੀਰ ਕੌਰ।
ਚਲੋ ਚਲੋ, ਨਹੀਂ ਤਾਂ ਸਹੀ, ਕੁਛ ਕੁਛ ਕਰੀ ਜਾਣਾ, ਚਲੋ ਸਹੀ।
ਬੀਬੀ ਬਲਬੀਰ ਕੌਰ, ਬੀਬੀ ਬਲਵੀਰ ਕੌਰ ਸਲੇਰਨ ਤੋਂ। ਨਹੀਂ, ਮੇਰਾ ਗੇਟ ਲੱਗ ਗਿਆ।
ਨਹੀਂ ਨਹੀਂ ਹੋਈ।
ਨਹੀਂ।
ਹੱਥ ਲਾਇਆ, ਹੱਥ।
ਬੀਬੀ ਸਰਜੀਤ ਕੌਰ,
ਸਿੱਟਣੀ ਵੀ ਤਾਂ ਹੱਥ ਨਾਲ ਹੀ ਆ।
ਬੀਬੀ ਸਰਜੀਤ ਕੌਰ, ਚਲੋ ਦੂਜੀ ਵਾਰੀ ਲਵੋ।
ਦੇਖੀ ਤਾਂ ਹੁਣ ਹੁੰਦੀ ਆ।
ਬੀਬੀ ਸਰਜੀਤ ਕੌਰ।
ਲੈ।
ਲਓ ਜੀ, ਹੁਣ ਮੇਰੀ ਵਾਰੀ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਜੀਓ।
ਤੈਨੂੰ ਫੜਦੇ ਨਹੀਂ। ਲੈ ਚੱਕ ਪਾਤਸ਼ਾਹ, ਮੇਰੇ ਵਾਂਗੂ ਹੋਈ ਲੰਮੀ ਪੈ ਗਈ ਆ।
ਮੇਰਾ ਇੱਕ ਸਮੋਸਾ ਆ ਜਾ। ਤੈਨੂੰ ਆਓ, ਆਪਣੀ ਲਾਈਨ ਘੁਮਾ ਲਓ।
ਅੱਛਾ, ਤਾੜੀਆਂ ਵੀ ਪਾਉਣੀਆਂ ਪੈਣੀਆਂ।
ਸਾਡੀ ਨਹੀਂ ਹੋਈ ਅਜੇ।
ਏ
ਆ ਲੈ
ਨਹੀਂ, ਸਾਰੇ ਜਣੇ ਆਪਣੇ ਆਪਣੇ ਸਮੋਸੇ ਗਿਣੀ ਜਾਇਓ ਵੀ ਕਿਹੜੇ ਮੇਰਾ ਹੈ ਨਹੀਂ ਕੋਈ ਵੀ ਸਮੋਸਾ, ਮੇਰਾ ਨਹੀਂ ਕੋਈ ਵੀ ਸਮੋਸਾ ਹੈਗਾ।
ਮੇਰਾ ਹੈਨਾ। ਅੱਛਾ।
ਸਾਡਾ ਇੱਕ ਇੱਕ ਹੈਗਾ। ਉਹ ਆ ਜਾਓ, ਲਾਈਨ 'ਚ ਲੱਗ ਜਾਓ।
ਇਹ ਚਾਚੀ, ਇੱਕ ਵਾਰੀ ਹੋਰ ਤੋਂ ਮਾਰ ਕੇ ਇੱਕ ਤੈਨੂੰ ਆ ਨਾ, ਤੈਨੂੰ ਇੱਕ ਮੈਨੂੰ ਦੇ ਦੀ।
ਆਲੂ ਆਲੂ ਇਹਨੂੰ ਦੇ ਦੇ।
ਹੋ ਗਈ।
ਹੋ ਗਈ? ਨਹੀਂ ਹੋਈ।
ਨਹੀਂ ਯਾਰ, ਮੈਨੂੰ ਲੱਗਦਾ ਨਹੀਂ ਮਿਲੂਗਾ।
ਓ ਹੋ ਗਈ, ਹੋ ਗਈ। ਨਹੀਂ, ਹੋ ਗਈ, ਹੋ ਗਈ, ਹੋ ਗਈ, ਹੋ ਗਈ, ਹੋ ਗਈ, ਹੋ ਗਈ, ਹੋ ਗਈ। ਨਹੀਂ, ਹੋ ਗਈ, ਹੋ ਗਈ। ਲੈ।
ਕਹਿੰਦੀ ਉਹ ਵੀ ਦੂਜੀ ਵਾਰੀ ਵੀ ਸ਼ਾਇਦ ਮਿਲ ਜਾਵੇ।
ਆਂਟੀ ਤੁਸੀਂ ਗਲਤ ਕਰਦੇ ਪਏ ਆ, ਉੱਥੋਂ ਘੁਮਾਓ, ਉੱਥੋਂ।
ਏਦਾਂ ਫੜੋ, ਏਦਾਂ ਘੁਮਾਵੋ ਫੜ ਕੇ।
ਇੱਦਾਂ ਘੁਮਾਵਾਂ?
ਉਹ ਲੈ।
ਬੀਬੀ ਤਾਂ ਦੁਬਾਰਾ ਨਹੀਂ ਆ ਗਈ। ਆ ਬੀਬੀ ਦੁਬਾਰਾ ਲੈ ਆਈ। ਦੁਬਾਰਾ ਨਹੀਂ ਆਈ, ਤਾਂ ਆਉਣੀ ਉਹਦੀ ਵਾਰੀ।
ਵਾਹਿਗੁਰੂ, ਇਹਨੂੰ ਵੀ ਨਾ ਮਿਲੇ ਹੁਣ।
ਵਾਹਿਗੁਰੂ ਨੇ ਪਹਿਲੀ ਵਾਰੀ
ਵਾਹਿਗੁਰੂ ਮੇਰੀ ਸੁਣ ਲਈ।
ਆ ਜਾਓ।
ਚੱਲ ਇੱਕ ਸਮੋਸਾ ਤਾਂ ਮਿਲੂਗਾ ਹੀ, ਚਲੋ ਅੱਧਾ ਅੱਧਾ ਕਰ ਲਵਾਂਗੇ ਆਪਾਂ।
ਆਹ ਵੰਡ ਕੇ ਵੰਡ ਕੇ ਖਾਵਾਂਗੇ।
ਆਹ ਲੈ।
ਹਾਂ, ਚਲੋ।
ਚੱਲ ਤੂੰ।
ਤੰਨੂ ਦੀ ਵਾਰੀ ਆ।
ਨਹੀਂ ਹੋਈ।
ਬਸ।
ਗੱਲਾਂ ਤਾਂ ਉਹ ਵਿੱਚ।
ਹਾਂ।
ਰਾਉਂਡ ਕਰੀ ਜਾਂਦੇ ਜਿੰਨਾ ਚਿਰ ਸਾਰੇ ਦੋ ਦੋ ਆਉਂਦੇ ਨਹੀਂ ਉਹ।
ਆ ਲੈ, ਮੈਂ ਦੁਕਾਨ ਤੱਕ ਜਾਉਂਗੇ।
ਸਾਨੂੰ
ਉਹ ਨਹੀਂ ਨਹੀਂ, ਜਿੰਨੇ ਤੱਕ ਸਾਰਿਆਂ ਨੂੰ ਨਹੀਂ ਆ ਜਾਂਦਾ ਇੱਕ ਵਾਰੀ ਵੀ, ਉਹਨਾਂ ਤੱਕ ਕਰੀ ਜਾਂਦੇ ਆ।
ਇਹ ਮੈਂ ਪਲੇਟਾਂ ਤੇ ਸਮੋਸਾ
ਆਉਣਾ ਹੀ ਨਹੀਂ, ਮੈਨੂੰ ਤਾਂ ਆਉਣਾ ਹੀ ਨਹੀਂ। ਕਿੱਥੋਂ ਆਸ ਰੱਖੀ ਬੈਠੇ ਆ।
ਚਲ ਕੋਈ ਨਹੀਂ।
ਚੱਲ ਕੋਈ ਨਹੀਂ, ਚੱਲ।
ਆਹੋ, ਰਾਣੀ ਦਾ ਇੱਕ ਵਾਰੀ ਵੀ ਨਹੀਂ ਆਇਆ।
ਨਹੀਂ ਆਏ ਬਾਬਾ ਜੀ ਇਹਨੂੰ ਤਾਂ।
ਲੈ ਬਾਬਾ ਜੀ ਨਾ ਹੀ ਹੋਵੇ।
ਲੈ ਤੇ ਦੱਸ।
ਚਲੋ।
ਤਾਈ ਵਾਰੀ ਹੋ ਜੇ ਬਾਬਾ ਜੀ।
ਆ ਲੈ ਤਾਂ ਹੈਨਾ।
ਆਹੋ, ਪੇਟੀ ਰੱਖ ਸਾਹਮਣੇ ਨਾ, ਜਿਹੜਾ ਜਿੱਤਿਆ ਉਹਦਾ।
ਫੇਰ ਆਸ ਨਾਲ ਹੈ।
ਇਹਨੂੰ ਨਾਲ ਨਾਲ ਇੱਕ ਇੱਕ ਫੜਾਈ ਜਾ।
ਇਹਨੇ ਸਾਰੀ ਦੇਣੀ ਆ।
ਤਾਈ ਤਾਈ ਹੋਇਆ ਤਾਂ ਵੀ ਨਹੀਂ।
ਏ ਸਾਡੀ ਆ।
ਇਹ ਨਹੀਂ, ਉਹ ਤਾਂ ਐ ਹੀ ਹੋ ਜਾਂਦੀ ਆ ਉਹ।
ਹੁਣ ਤਾਂ ਸਮੋਸੇ ਵੀ ਕੋਲੇ ਪਿਓ ਆ।
ਕੀ ਹੋਇਆ, ਸਮੋਸੇ ਦੀ ਵਾਸ਼ਨਾ ਨਹੀਂ ਬੋਤਲ ਖੜ ਜਵੇ।
ਡੱਬੇ ਦੇ ਕੋਲ ਨੂੰ ਮਾਰਨਾ ਨਾ।
ਤੂੰ ਤਾਂ ਇੱਥੇ ਨੂੰ ਮਾਰ ਸਕਦੀ, ਤੂੰ ਤਾਂ ਗਿੱਟਿਆਂ 'ਚ ਮਾਰਦੀ ਆਪਣੇ।
ਚੱਲ ਇੱਕ ਵਾਰੀ ਫੇਰ ਮਾਰ ਲੈਣੀ ਆ।
ਆ ਵੀ ਪੱਟ ਨਾਲ ਸਿੱਧੀ ਕਰ ਲੈਂਦੇ ਆ।
ਹੈ ਬਾਬਾ ਜੀ, ਮੈਨੂੰ ਤਾਂ ਆ ਹੀ ਜਾਵੇ। ਬਾਬਾ ਜੀ ਨੇ ਸਵੇਰੇ ਪੇਟੀ ਚੱਕ ਕੇ ਦੌੜ ਜਾਣਾ ਹੁਣ ਸਮੋਸੇ।
ਮੰਮੀ ਨੇ ਨਹੀਂ ਕੀਤੀ ਦੀ।
ਆ ਦੇਖ ਗਈ ਆਸ ਸੀ ਉਹਦਾ।
ਚੱਲ।
ਆ ਲੈ ਬੋਤਲ ਗਈ।
ਰਾਣੀ ਇੱਕ ਵਾਰੀ ਵੀ ਨਹੀਂ।
ਹਾਂ ਆ, ਹੁਣ ਬਹਿ ਜਾਵਾਂ ਤੇਰੇ ਕੋਲ।
ਚੱਲ ਤੰਨੂ ਦਾ ਤਾਂ ਮੇਰਾ ਹੀ ਆ ਸਾਡਾ ਇੱਕ ਇੱਕ ਸੌਣ ਦਾ ਹਨਾ।
ਮੇਰਾ ਵੀ ਆ। ਦੇਖੀ।
ਆ ਆਂਟੀ ਦਾ ਵੀ ਆ।
ਅੱਛਾ, ਨਹੀਂ, ਇਹਨੇ ਲੱਤ ਲਾ ਕੇ ਖੜੀ।
ਆਹੋ।
ਆਹ ਕੈਮਰੇ 'ਚ ਪਤਾ ਲੱਗ ਕਿੱਦਾਂ ਹੈਗਾ।
ਨਹੀਂ ਹੈਗਾ, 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 ਹੈਗਾ।
ਅੱਛਾ, ਹੈਗਾ ਨਹੀਂ, ਲੱਤ ਲਾ ਖੜੀ ਕੀਤੀ ਸੀ।
ਵਾਹਿਗੁਰੂ ਕਿਰਨ ਮੇਰੇ ਨਾਲ ਹੀ ਰਵੇ।
ਵਾਹਿਗੁਰੂ ਜੀ
ਵਾਹਿਗੁਰੂ ਜੀ ਮੇਰੇ ਨਾਲ ਹੀ ਰਵੇ।
ਆ ਲੈ, ਇੱਕ ਸਮੋਸੇ ਤੇ ਰੱਖਣਾ। ਚਲੋ।
ਬਾਅਦ ਚ ਸਾਡੀ।
ਆ ਲੈ।
ਹੋ ਜਾਂਦੀ ਆ ਹਰੇਕ।
ਇੱਕ ਵਾਰੀ ਕਿੱਥੇ ਹੋਈ ਨੀ ਵਿਚਾਰੀ, ਇੱਕ ਵਾਰੀ ਹੋਈ।
ਲਾਈਨ ਆਪਣੀ ਬਣਾ ਲਿਆ।
ਨਹੀਂ, ਜਿਹੜੀ ਪਹਿਲਾਂ ਲੈਣਾ
ਉਹਨੂੰ ਲੈ ਜਾ ਹੁਣ ਪੇਟੀ ਚੱਕ ਕੇ ਘਰ ਨੂੰ।
ਮਿੱਕਾ, ਤੂੰ ਵੀ ਆ ਜਾ।
ਮੀਕਾ ਤਾਂ ਆਉਂਦਾ ਹੀ ਨਹੀਂ, ਮੀਕਾ ਤਾਂ ਆਪਣੇ ਲੱਗਿਆ ਆ।
ਤਾਈ, ਲੈ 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 ਲੈ, ਲੈ ਜਿੰਨੀ ਵਾਰੀ ਲੈਣੀ, ਲੈ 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 ਲੈ।
ਕਹਿੰਦੇ ਮੋਟਾ ਕਹਿੰਦੀ ਜਿੰਨਾ ਚਿਰ ਇੱਥੇ ਬੋਤਲ ਖੜੀ ਨਹੀਂ ਹੁੰਦੀ, ਮੈਂ ਨਹੀਂ ਛੱਡਦੀ।
ਲੈ, ਬਸ ਹਜ਼ਾਰ ਵਾਲੀ।
ਆ ਲੈ, ਵਾਹਿਗੁਰੂ ਤੂੰ ਹੀ ਆ ਮੇਰਾ।
ਦੂਜੀ ਬੋਤਲ ਕਿੱਥੇ ਆ? ਆਹ ਬੋਤਲ ਦੇਖ ਲਓ ਕਰਕੇ।
ਆ ਮੈਂ ਕਰਦਾ ਨਹੀਂ।
ਕਰ।
ਚੇਂਜ ਕਰ ਦੋ।
ਨਿਮਰ, ਆਹ ਕਰ, ਆਹ ਦੇਖ ਦੇ ਵੀ ਟਰਾਈ ਕਰਕੇ।
ਉਹ ਪਤਾ ਵੀ ਨਹੀਂ ਮੇਰਾ।
ਚੱਲ ਲੈ, ਰਹਿਣ ਦੇ।
ਇਹ ਮੇਰੇ ਵਰਗਾ ਵਿਚਾਰਾ ਉਹਨੂੰ ਲੰਮੀ ਪਾ ਦਿੰਦਾ।
ਲੈ।
ਆਹੋ, ਚੱਲ ਤੁਸੀਂ ਆਵੋ ਦੀ।
ਬਸ।
ਚੱਲ ਤੂੰ।
ਮੈਂ ਦੇਖਾਂ।
ਉਹ ਪਾਣੀ ਵਿੱਚ ਬਹੁਤ ਮੰਮੀ ਘੁੰਮਦੀ।
ਪਾਣੀ ਬਹੁਤ ਆ, ਤਾਂ ਹੀ ਤੇ ਰੁਕਦੀ
ਨਹੀਂ, ਪਾਣੀ ਨਾਲ ਖੜੀ ਹੋਣੀ।
ਘੁੰਮਦੀ ਨਹੀਂ ਪਈ।
ਏ ਲੈ ਲੈ।
ਉਹ ਤਾਂ ਲਿਆ ਕੇ ਆਪਣੇ ਜੁੱਤਿਆਂ 'ਚ ਹੀ ਮਾਰ ਲੈਂਦੀ ਆ। ਲੈ।
ਖੜੀ ਹੁੰਦੀ ਹੁੰਦੀ।
ਉਹ ਖੜੀ ਹੋ ਜਾਣੀ ਸੀ, ਬਿੰਗੀ ਹੋ ਗਈ ਉੱਧਰ।
ਰਹਿਣ ਦੇ, ਬੋਤਲੇ ਬਿੰਗੀ ਹੋ ਗਈ।
ਕੋਈ ਨਹੀਂ, ਅੱਧਾ ਸਮੋਸਾ ਤਾਂ ਮਿਲੂਗਾ ਹੀ।
ਛੋਟੀ ਬੋਤਲ ਚਾਹੀਦੀ ਹੈ ਨਾ।
ਹਾਏ ਹਾਏ।
ਥੱਕ ਗਈਆਂ।
ਤਾਈ ਨੇ ਨਹੀਂ ਹਟਣਾ।
ਬੀਬੀਆਂ ਦਾ
ਕੀ ਕਰੀਏ, ਸਮੋਸੇ ਮੋਹਰੇ ਰੱਖੇ ਹੋਆ ਸੂਤਾ ਤਾਂ ਸਮੋਸੇ ਆ, ਜਵਾਰਾ ਸਮੋਸੇ ਆ, ਬੋਤਲ ਸਵਾਹ ਖੜੀ ਕਰ ਲਈਏ।
ਮੋਟਾ ਨਹੀਂ ਅੱਜ ਜਾਣ ਦਿੰਦੀ, ਅੱਜ ਲੈ ਕੇ ਹੀ ਜਾਣਾ। ਏ ਆਇਆ ਕਿਤੇ ਨਾ ਖੜੀ ਹੋ ਜਾ।
ਲੈ ਜਾ ਪੇਟੀ।
ਕਹਿੰਦੀ ਕੀ?
ਚੱਲ ਚਾਚੀ, ਤੂੰ ਵੀ ਦੇਖ।
ਮੈਂ ਬਸ ਕਰ, ਤੂੰ ਸਾਰੇ ਖਾ ਲੈਣੇ।
ਲਓ ਜੀ, ਆਪਾਂ ਤਿੰਨ ਬੰਦੇ ਵਿਨਰ, ਮੈਂ ਇੱਧਰ ਸਰਜੀਤ ਦੀ ਧੀ ਦਾ ਉੱਧਰ ਤੈਨੂੰ। ਬਾਕੀ ਚਲੋ
ਇਹ ਸੋਨੂੰ ਤਾਂ ਵੀ ਆਪਾਂ ਇਹਨਾਂ ਨਾਲੋਂ ਜ਼ਿਆਦਾ ਹੀ ਜਾਣੇ ਆ।
ਚੱਲ ਕੋਈ ਤਾਂ ਸਾਨੂੰ ਇੱਕ ਇੱਕ ਸਮੋਸਾ, ਬਾਕੀ ਨੂੰ ਕਿਸੇ ਨੂੰ ਕੁਛ ਵੀ ਨਹੀਂ ਹੋ। ਚੱਲ ਨਹੀਂ ਮੈਂ ਤਾਂ ਵੇਖਣਾ ਨਹੀਂ ਲੱਗੇ ਖੜੀ ਕਰਤੀ ਆਹੋ।
ਨਹੀਂ ਮੈਂ ਹੱਥ ਨਾਲ ਖੜਾ ਕਰ।
ਚਲੋ ਆਪਾਂ ਸਮੋਸੇ ਖਾ ਲਈਏ ਹੁਣ।
ਚੱਕ ਪੇਟੀ ਆਪਾਂ।
ਚੱਲ ਚੱਲ। ਓਹੋ, ਬਸ।
ਉਹਨੂੰ ਘੁਮਾਉਣੀ ਤਾਂ ਆਉਂਦੀ ਆ, ਮੈਨੂੰ ਤਾਂ ਉਹ ਵੀ ਨਹੀਂ ਆਉਂਦੀ। ਉਹ ਵੀ ਕਿ ਤੂੰ ਵੀ ਆ ਜਾ।
ਜੀ ਬੋਤਲ ਤਾਂ ਕਿਸੇ ਨੇ ਖੜੀ ਨਹੀਂ ਕੀਤੀ, ਪਰ ਬੋਤਲ ਪਾੜ ਜ਼ਰੂਰ ਦਿੱਤੀ ਵਿਚਾਰੀ ਇਹ। ਚਲੋ ਹੁਣ ਸਮੋਸੇ ਪਾਓ ਤੇ ਖਾਓ। ਖਾਣੇ ਵਾਲੇ ਪਾਉਣ ਵਾਲਾ ਕੌਣ ਆ? ਚੱਲ ਚਲੋ ਦੀ ਪਾਓ। ਚਲੋ ਵੀ ਵਿਚਾਰੀਆਂ ਨਹੀਂ, ਬੀਬੀਆਂ ਵਿਚਾਰੀਆਂ ਨੇ ਮਿਹਨਤ ਕੀਤੀ। ਮੈਂ ਕਿਹਾ ਵਿਚਾਰੀਆਂ ਮਿਹਨਤ ਕਾਹਤੇ ਜਾਣ ਦੇਣੀ ਹਨਾ, ਸਮੋਸੇ ਤਾਂ ਦੇ ਦਈਏ। ਵਿਚਾਰੀਆਂ ਕਦੋਂ ਦੀਆਂ ਸਮੈਲ ਦੇਖੀ ਜਾਂਦੀਆਂ, ਆਈ ਜਾਂਦੀ। ਨਹੀਂ, ਸਮੈਲ ਨਹੀਂ, ਖੁਸ਼ਬੂ, ਮੁਸ਼ਕ ਆਈ ਜਾਂਦਾ ਸੀ।
ਚੱਕ ਲਓ ਵੀ ਆਪਣੇ ਆਪਣੇ ਸਮੋਸੇ, ਚੱਕ ਲਓ ਵੀ ਸਾਰੇ ਜਣੇ।
ਸਮੋਸਾ ਮਿਲ ਗਿਆ ਸਾਡਾ ਇੱਕ।
ਆਹ।
ਬੱਬੂ, ਲੈ ਜੀ ਸਮੋਸਾ ਤੂੰ।
ਖਟਿਆਈ ਤਾਂ ਦੇ ਦੇ ਹੁਣ ਲਕੋ।
ਖਟਿਆਈ ਵੀ ਪਾ ਲਓ। ਤਦ ਤੱਕ ਮੇਰੀ ਗੱਲ ਸੁਣੋ, ਹਲੇ ਰੱਖ ਛੱਡੋ, ਖਟਿਆਈ ਆ ਲੈਣ ਦੋ।
ਰਹਿਣ ਦੇ।
ਆ ਲੈ।
ਥਾਲੀ 'ਚ ਦੇ ਸਕਦੇ, ਸਾਤੋਂ ਨਹੀਂ ਰਹਿ ਹੁੰਦਾ।
ਆਹੋ।
ਏ ਰਾਣੀ, ਇਹ ਕੁੜੀਏ, ਛੇਤੀ ਚੱਲ ਜਾ ਨੀ ਮੇਰੇ।
ਮੰਮੀ ਤਾਂ ਇੱਕੋ ਹੀ ਦਿਓ, ਇੰਨੇ ਥੋੜੀ।
ਤੈਨੂੰ ਬਹਿ ਜਾ ਚਾਚੀ ਨੂੰ ਚਾਹ ਲੈ ਕੇ ਆਉਂਦੀ ਆ।
ਚਲੋ।
ਸਾਨੂੰ
ਦੋ ਦੋ ਰੱਖ ਦੋ ਸਾਰਿਆਂ ਨੂੰ।
ਸਾਨੂੰ ਤਾਂ ਚਮਚਾ ਵੀ ਨਹੀਂ ਮਿਲਿਆ।
ਆ ਚਮਚੇ ਇੰਨੇ ਮੈਂ ਰੱਖੇ ਹੋ ਆ।
ਆ ਦੇਖੋ ਜੀ ਕਿੱਦਾਂ ਚੱਕਦੀਆਂ ਪਲੇਟ।
ਆਹ ਦੇਖੋ ਹੈ, ਆਹ ਦੇਖੋ, ਆਹ ਲਾਲਚੀ ਬੰਦਾ, ਬੋਤਲ ਇੱਕ ਵਾਰ ਨਹੀਂ ਖੜੀ ਕੀਤੀ, ਪਲੇਟ ਭਰ ਲਈ ਸਮੋਸਿਆਂ ਦੀ ਹੈ।
ਮੈਂ ਜਾ ਕੇ ਚਾਹ ਬਣਾਵਾਂ, ਉੱਧਰ ਪਰੌਣੇ ਆਏ ਉਹ।
ਤੁਸੀਂ ਜਾ ਕੇ ਚਾਹ ਬਣਾਓ, ਸਾਡੇ ਸਮੋਸੇ ਰੱਖ ਜਾਓ। ਆਹੋ।
ਜਿਨ੍ਹਾਂ ਨੇ ਨਹੀਂ ਸਿੱਟੀ ਉਹਨਾਂ ਨੂੰ ਦੋ ਦੇਣੇ ਆ।
ਹਨਾ ਦੋ ਠੀਕ ਆ। ਆਹੋ ਚਲੋ, ਚਾਹ ਬਣਦੀ, ਚਾਹ ਲਿਆਉਣੀ ਮੈਂ। ਚਲੋ ਤੁਸੀਂ ਖਾਓ ਤਾਂ ਹੀ ਸਮੋਸਾ ਵਿਚਾਰਾ ਅੰਦਰ ਘੱਲੋ ਤਾਂ ਹੀ ਢਿੱਡ 'ਚ। ਲਓ ਜੀ, ਮੈਂ ਹਨਾ ਪਾਰਟੀ ਕਰ ਦਿੱਤੀ। ਸਾਰੇ ਮੈਨੂੰ ਕਹਿੰਦੇ ਸੀ ਮਸ਼ੀਨ ਦੀ ਪਾਰਟੀ ਕੀਤੀ, ਮਸ਼ੀਨ ਦੀ ਪਾਰਟੀ ਕੀਤੀ। ਆਪਾਂ ਪਾਰਟੀ ਕਰ ਦਿੱਤੀ। ਹੁਣ ਉਹ ਇੱਕ ਬੰਦਾ ਰਹਿੰਦਾ ਪਾਰਟੀ ਕਰਨ ਵਾਲਾ। ਕੱਲ ਮੇਰੀ ਗੱਲ ਸੁਣੋ, ਉਹ ਦੀਦੀ ਰਹਿ ਗਈ ਆ, ਕੱਲ ਉਹਨਾਂ ਦੀ ਮੈਰਿਜ ਐਨਵਰਸਰੀ ਸੀਗੀ, ਦੀਦੀ ਨੇ ਦੱਸਿਆ ਨਹੀਂ।
ਨਹੀਂ, ਮੈਂ ਤਾਂ ਸਟੇਟਸ ਪਾਇਆ ਸੀ, ਤੁਸੀਂ ਨਹੀਂ ਦੇਖਿਆ।
ਅਸੀਂ ਦੇਖ ਕੇ ਜਦੋਂ ਦੇਖਿਆ ਵਧਾਈਆਂ
ਦੇਖ ਲੈਂਦੇ ਤੁਸੀਂ, ਮੈਨੂੰ ਵਿਸ਼ ਕਰਦੇ, ਮੈਂ ਆਪੇ ਸੱਦ ਲੈਂਦੀ ਤੁਹਾਨੂੰ ਹੈ।
ਕੱਲ ਕੀਤੀ ਨੀ ਵਿਸ਼?
ਕੱਲ ਕੀਤੀ, ਪਰਸੋਂ ਸੀ।
ਫੇਰ ਕੀ ਪਾਰਟੀ ਹੁਣ ਚੌਥ ਨੂੰ ਰੱਖ ਲਓ।
ਕੋਈ ਨਹੀਂ, ਕਰ ਲਵਾਂਗੇ।
ਵਿਆਹ ਤੋਂ ਦੂਏ ਦਿਨ ਆਪਾਂ ਉਹ ਦੇਣੀ ਸੀ ਵਧਾਈਆਂ।
ਉਹ ਵੀ ਲੰਘ ਗਿਆ।
ਵਿਆਹ ਵਾਲੇ ਦਿਨ ਕੀ ਪਤਾ ਹੁਣ ਤੁਸੀਂ ਕਿਹੜੇ ਵੇਲੇ ਘਰ ਪਹੁੰਚੇ।
ਅੱਛਾ।
ਕੀ ਪਤਾ ਮੈਂ ਰਾਤੋਂ ਰਾਤ ਬਹੁਤ ਕੁਝ ਹੋ ਜਾਂਦਾ ਹੁੰਦਾ।
KFC ਚੱਲਦੇ ਆ, ਚਲੋ ਤਾਂ।
ਅੱਛਾ।
ਨੀ ਮੈਂ ਲੈ ਲਓ ਤੁਸੀਂ ਵੀ।
ਅੱਜ ਨਹੀਂ ਅਸੀਂ ਜਾਣਾ, ਅੱਜ ਸਾਡਾ ਸਮੋਸੇ ਖਾ ਕੇ ਢਿੱਡ ਭਰ ਗਿਆ।
ਚਲੋ ਵੀ ਆਹੋ ਹੈ, ਦੱਸ ਪਤਾ ਵੀ ਨਹੀਂ ਖਾ ਹੋਊਗਾ ਇੰਨਾ, KFC ਚ ਖਰਚਾ ਨਾ ਹੋਊਗਾ। ਹੁਣ ਦੇਖ ਲੈ ਚਾਚੀ, ਮੇਰੀਆਂ ਸਹੇਲੀਆਂ ਆ ਗਈਆਂ, ਕਰ ਗੱਲ ਹੁਣ, ਲਾ ਹੱਥ ਮੈਨੂੰ। ਚਾਚੀ ਲਾ ਹੱਥ ਹੁਣ, ਮੇਰੀਆਂ ਸਹੇਲੀਆਂ ਬੈਠੀਆਂ, ਅੱਜ ਮੁਕਾਬਲਾ ਕਰਾ ਦੇਣਾ ਇਹ ਵੀ ਨਾਲ ਹੀ।
ਅਸੀਂ ਕੁੱਟਣ ਦੇ ਨਹੀਂ ਸੀ ਅਸੀਂ।
ਆਹੋ। ਮੋਟੋ ਹੀ ਤਾਂ ਚਾਹ ਵੀ ਬਾਹਰ ਆਉਣ ਨੂੰ ਕਰਦੀ ਸੀਗੀ। ਆਹੋ, ਹੁਣ ਕਬੱਡੀ ਸ਼ੁਰੂ ਕਰ ਲੈਣੀ ਹੁਣ ਇੱਥੇ, ਹੁਣ ਸਮੋਸਿਆਂ ਤੋਂ ਬਾਅਦ ਚ।
ਪਾਪਾ ਦਾ ਹੋਊਗਾ ਮਾਟੀ।
ਪਾਪਾ ਰੈਫਰੀ ਬਣਾ ਦੇਣਾ ਪਾਪੇ ਨੂੰ ਵਿੱਚ, ਨਹੀਂ ਪਾਪੇ ਨੂੰ ਵਿੱਚ ਸੀਟੀ ਦੇ ਕੇ ਰੈਫਰੀ ਬਣਾ ਦੇਣਾ।
ਪਾਪੇ ਨਾਲ ਚਲਾਵਾਂ ਡੰਡਾ ਮਾਰ।
ਆ ਛੱਡ ਮਈ।
ਨਹੀਂ, ਪਾਪੇ ਨੇ ਕਹਿਣਾ ਜਿਸਲੇ ਅਸੀਂ ਕਹੂੰਗੇ ਉਸਲੇ ਸੀਟੀ ਮਾਰਨੀ।
ਸੀਟੀ ਵੱਜਣ ਤੋਂ ਪਹਿਲਾਂ ਗਾਲ ਹੀ ਨਿਕਲਣੀ ਪਾਪੇ ਦੀ।
ਗਾਲਾਂ ਕੱਢਦਾ।
ਉਹ ਪਾਪਾ ਸਲੋਕ ਹੀ ਪੜਦਾ।
ਜਠਾਣੀ ਦਾ ਦਰਾਣੀ ਬੈਠੀਆਂ ਆ।
ਆਹੋ।
ਚਾਹ ਪੀਣਾ, ਸਮੋਸੇ ਖਾਂਦੀਆਂ।
ਇੱਕ ਦਰਾਣੀ ਸਮੋਸੇ ਖਾਂਦੀ।
ਨਹੀਂ, ਮੈਂ ਤਾਂ ਕੁੱਟੀ ਤਾਂ ਸੀਗੀ ਇਹਨੇ।
ਕੁੱਟੀ ਦਾ ਹੈਗੀ, ਦੇਖਿਆ ਵੀ ਇੱਕ ਬੰਦਾ ਹੋਰ ਰਲ ਗਿਆ ਮੇਰੇ ਨਾਲ। ਹਾਂ, ਫੜੋ ਵੇ ਅੱਜ।
ਲਿਆ ਡੰਡਾ, ਕੁੱਟਣੀ ਮੁੜ ਕੇ ਤਾਂ।
ਪਾਪੇ ਵਾਲਾ ਡੰਡਾ ਲੈ ਕੇ ਆਓ, ਖੁੰਡੀ।
ਇਹਨੂੰ ਤਾਂ ਮੈਂ ਹਟਾਇਆ, ਇਹ ਤਾਂ ਦੋ ਹੱਥ।
ਆ ਲੈ।
ਆਹ।
ਹੁਣ ਸੱਸ ਦੀ ਉਹਦੇ ਰਹਿ ਗਈ ਕੱਲੀ।
ਆਹ ਦੇਖ ਲਾ ਚਾਚੀ, ਕੱਲੀ ਰਹਿ ਗਈ।
ਕੀ ਕਹਿੰਦਾ?
ਲੱਗ ਪਿਆ ਮਾਰਨੇ ਤਾਂ।
ਹੁਣ ਸਮੋਸੇ ਵੀ ਕੱਢਦਾ ਇੱਥੇ ਗੱਬੇ ਬੈਠਾ।
ਗਾਲਾਂ ਕੱਢਦਾ ਆ।
ਅੱਛਾ, ਮੈਂ ਘਰੇ ਦੂਜਾ ਕੰਮ ਕਰਦਾ।
ਇਹ ਮੰਮੀ ਹੁੰਦੀ ਆ, ਮੰਮੀ ਹੁੰਦੀ ਇਹ ਵੀ।
ਇਹਦੀ ਮੰਮੀ ਦੇ ਪਾਪਾ ਹੁੰਦਾ।
ਠੀਕ ਹੈ, ਸਾਨੂੰ ਤਾਂ ਦਿੱਤਾ ਨਹੀਂ। ਚਾਚੀ ਨੂੰ ਕੀ ਦੇਣਾ ਸੀ?
ਆਹਾ।
ਜਦ ਬੋਤਲ ਲੈਂਦੀ ਗਈ।
ਜਦ ਬੋਤਲ ਹੀ ਨਹੀਂ ਖੜੀ ਕੀਤੀ, ਸਮੋਸਾ ਵੀ ਕਾਹਦਾ ਫੇ, ਹਨਾ ਵੀ? ਚਾਰ ਸਮੋਸੇ ਖਾ ਕੇ।
ਜਦ ਕੁਛ ਕੀਤਾ ਹੀ ਨਹੀਂ ਤਾਂ ਖਾਣਾ ਕੀ ਸੀਗਾ ਤੁਸੀਂ?
ਭਲਾ ਨੂੰ ਕਰਕੇ ਦਿਖਾ।
ਪਹਿਲਾਂ ਸਾਨੂੰ ਬੋਤਲ ਸਿੱਟ ਕੇ ਦਿਖਾ।
ਆਹੋ।
ਐਦਾਂ ਆਹੋ।
Bye bye.
Bye, okay.
ਨਾਲੇ ਨਾ ਸਮੋਸੇ ਵੀ ਖਿਲਾਈਏ, ਨਾਲੇ ਸਕੂਟਰੀ ਵੀ ਦਈਏ, ਹਨਾ? ਹੁਣ ਕਦੇ ਹੱਥ ਤੁਰ ਨਹੀਂ ਹੁੰਦਾ, ਜ਼ਿਆਦਾ ਖਾ ਲੈ। ਤੇਲ ਪਵਾ ਕੇ ਖੜੀ ਕਰਕੇ ਜਾਇਓ ਹੁਣ। ਬਸ ਭਾਰ ਪੈ ਗਿਆ ਸਮੋਸਿਆਂ ਦਾ।